ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਪੰਜਾਬੀ ਪੂਰੇ ਵਰਲਡ 'ਚ ਕਿਤੇ ਵੀ ਰਹਿੰਦੇ ਆ, ਸਾਰਿਆਂ ਦੇ ਚਰਨਾਂ 'ਚ ਇੱਕ ਬੇਨਤੀ ਆ, ਆਓ ਆਪਾਂ ਰਲ ਕੇ ਸਾਰੇ ਕਿਤੇ ਵੀ ਤੁਸੀਂ ਕੰਮ ਤੇ ਹੋ, ਕਿਤੇ ਵੀ ਗੁਰੂ ਘਰ ਜਾ ਕੇ ਜਾਂ ਜਿੱਥੇ ਜਿੱਥੇ ਵੀ ਤੁਸੀਂ ਬੈਠੇ ਹੋ, ਜਦੋਂ ਵੀ ਤੁਸੀਂ ਵੀਡੀਓ ਦੇਖੋਗੇ ਤਾਂ ਪਲੀਜ਼ ਆਪਾਂ ਬਾਈ ਰਾਜਵੀਰ ਜਵੰਦੇ ਬਾਈ ਦੀ ਸਿਹਤ ਲਈ ਜ਼ਰੂਰ ਇੱਕ ਅਰਦਾਸ ਬੇਨਤੀ ਕਰੀਏ, ਕਿਉਂਕਿ ਦੁਆ 'ਚ ਦਵਾਈ ਨਾਲੋਂ ਜ਼ਿਆਦਾ ਅਸਰ ਹੁੰਦਾ। ਤੇ ਆਓ ਆਪਾਂ ਰਲ ਕੇ ਸਾਰੇ ਦੁਆ ਕਰੀਏ ਵੀ ਰਾਜਵੀਰ ਬਾਈ ਬਹੁਤ ਜਲਦੀ ਤੰਦਰੁਸਤ ਹੋਵੇ, ਠੀਕ ਹੋਵੇ। ਤੇ ਬਾਈ ਦੀ ਤੰਦਰੁਸਤੀ ਲਈ ਸਾਰੇ ਜਾਣੇ ਇੱਕ ਵਾਰ ਫੇਰ, ਜਿਵੇਂ ਤੁਸੀਂ ਸਾਰਿਆਂ ਨੇ ਬਾਈ ਦੇ ਪਹਿਲੇ ਦਿਨ ਤੋਂ ਲੈ ਕੇ, ਜਿੱਦੇ ਬਾਈ ਐਡਮਿਟ ਕੀਤਾ ਫੋਰਟੀ 'ਚ, ਉਹਦੇ ਤੋਂ ਲੈ ਕੇ ਤੁਸੀਂ ਅਰਦਾਸ ਬੇਨਤੀ ਕੀਤੀ, ਮਤਲਬ ਤੁਹਾਡੀਆਂ ਦੁਆਵਾਂ ਨੇ ਬਹੁਤ ਅਸਰ ਦਿਖਾਇਆ। ਤੇ ਆਪਾਂ ਰਲ ਕੇ ਸਾਰੇ ਫੇਰ ਅਰਦਾਸ ਬੇਨਤੀ ਕਰੀਏ ਵੀ ਬਾਈ ਜਲਦੀ ਤੰਦਰੁਸਤ ਹੋ ਜੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।